4-5 ਦਹਾਕਿਆਂ ਬਾਅਦ ਪੰਜਾਬ ਨੂੰ ਬੁਰੀ ਤਰ੍ਹਾਂ ਹੜ੍ਹਾਂ ਨੇ ਪ੍ਰਭਾਵਿਤ ਕੀਤਾ। ਪੰਜਾਬ ਦੀ ਖੇਤੀਬਾੜੀ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ, ਪੰਜਾਬ ਦੇ ਅਰਥਚਾਰੇ ਨੂੰ ਬੁਰੀ ਤਰ੍ਹਾਂ ਤੋੜਿਆ, ਪੰਜਾਬ ਦੇ ਮਜ਼ਦੂਰਾਂ ਦੇ, ਪੰਜਾਬ ਦੇ ਗਰੀਬ ਲੋਕਾਂ ਦੇ ਘਰ ਬੁਰੀ ਤਰ੍ਹਾਂ ਤੋੜੇ ਗਏ। ਕਿਉਂਕਿ ਜੇ ਮੈਂ ਗੱਲ ਕਰਾਂ ਪਿਛਲੇ 10 ਅਗਸਤ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਭਾਰੀ ਬਾਰਿਸ਼, ਭਾਰੀ ਮੀਂਹ, ਕੁਦਰਤ ਦੀ ਕਰੋਪੀ ਜਿਹੜੀ ਆ ਉਹ ਬੁਰੀ ਤਰ੍ਹਾਂ ਆਈ ਔਰ ਸਾਡੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉਹਨਾਂ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਦਰਿਆ ਰਾਵੀ, ਸਤਲੁਜ, ਬਿਆਸ, ਛੋਟੀਆਂ ਨਦੀਆਂ, ਛੋਟੇ ਦਰਿਆ ਘੱਗਰ, ਇਹ ਸਾਰੇ ਜਿਹੜੇ ਨੇਗੇ ਆਪਦੇ ਡੇਂਜਰ ਲੈਵਲ ਨੂੰ ਕ੍ਰਾਸ ਕਰ ਗਏ, ਆਪਣੇ ਖਤਰੇ ਦੇ ਨਿਸ਼ਾਨ ਨੂੰ ਕ੍ਰਾਸ ਕਰ ਗਏ ਔਰ ਫਲੱਡ ਗੇਟ ਜਿਹੜੇ ਨੇਗੇ ਉਹ ਵੀ ਖੋਲ੍ਹਣੇ ਪਏ ਔਰ ਬਾਰਿਸ਼ ਜਿਹੜੀ ਸੀ ਉਹ ਲਗਾਤਾਰ ਜਾਰੀ ਰਹੀ। ਬਹੁਤ ਭਾਰੀ ਨੁਕਸਾਨ ਜਿਹੜਾ ਹਰ ਪੱਖੋਂ ਪੰਜਾਬ ਦਾ ਹੋਇਆ, ਕਿਉਂਕਿ ਪੰਜਾਬ ਇੱਕੋ ਸੂਬਾ ਗਾ ਜਿਹੜਾ ਖੇਤੀਬਾੜੀ ਤੇ ਨਿਰਭਰ ਆ, ਜਿਹਦੀ ਜੇ ਮੈਂ ਜੀਡੀਪੀ ਦੀ ਗੱਲ ਕਰਾਂ, ਸਟੇਟ ਜੀਡੀਪੀ ਦੀ ਗੱਲ ਕਰਾਂ, ਤਾਂ ਲਗਭਗ 25 ਤੋਂ 30% ਜਿਹੜਾ ਹਿੱਸਾ ਸਟੇਟ ਦੀ ਜੀਡੀਪੀ ਦੇ ਅੰਦਰ ਉਹ ਪੰਜਾਬ ਦੇ ਐਗਰੀਕਲਚਰ ਦੇ ਖੇਤਰ ਚੋਂ ਆਉਂਦਾ ਗਾ। ਖੇਤੀਬਾੜੀ ਦਾ ਢਾਂਚਾ ਬੁਰੀ ਤਰ੍ਹਾਂ ਉਖੇੜ ਦਿੱਤਾ ਗਿਆ। ਦਰਿਆਵਾਂ ਨੇ ਆਪਣਾ ਰੁੱਖ ਬਦਲ ਕੇ ਲੋਕਾਂ ਦੇ ਖੇਤ ਜਿਹੜੇ ਨੇਗੇ ਉਹ ਮਿਕਸ ਕਰਤੇ, ਪਤਾ ਨਹੀਂ ਲੱਗਦਾ ਕਿ ਮੇਰਾ ਕਿਹੜਾ ਉਹਦਾ ਕਿਹੜਾ। 4-4 ਫੁੱਟ, 5-5 ਫੁੱਟ ਜਿਹੜੀ ਆ ਮਿੱਟੀ, ਦਰਿਆਈ ਮਿੱਟੀ, ਰੇਤ, ਉਹ ਜਿਹੜਾ ਆ ਕੇ ਸਾਡੀ ਜਿਹੜੀ ਨਰੋਈ ਪਰਤ ਆ, ਜਿਹੜੀ ਪੰਜਾਬ ਦੀ ਜਰਖੇਜ਼ ਮਿੱਟੀ ਆ, ਉਹਦੇ ਉੱਤੇ ਜੰਮ ਗਿਆ। ਮੈਂ ਇਹਦੇ ਲਈ ਪਹਿਲਾਂ ਵੀ ਧੰਨਵਾਦ ਕੀਤਾ, ਅੱਜ ਦੁਬਾਰਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ Mann ਜੀ ਦਾ ਕਿ ਉਹਨਾਂ ਨੇ ਜਿਸ ਦਾ ਖੇਤ ਉਸ ਦਾ ਰੇਤ ਦੇ ਤਹਿਤ ਜਿਹੜੀ ਆ ਨੀਤੀ ਪ੍ਰਵਾਨ ਕੀਤੀ। ਠੀਕ ਆ, ਉਹ ਸਾਰੇ ਕਿਸਾਨਾਂ ਨੂੰ ਅਸੀਂ ਰਾਈਟ ਦਿੱਤਾ। ਅੱਜ ਉਹ ਸਾਰੇ ਕਿਸਾਨ ਆਉਣ ਵਾਲੇ ਸਮੇਂ 'ਚ ਉਹ ਰੇਤ ਨੂੰ ਵੀ ਉੱਥੋਂ ਕੱਢ ਕੇ ਦੁਬਾਰਾ ਆਪਣੀ ਧਰਤੀ ਨੂੰ ਜਿਹੜਾ ਉਹ ਵਾਹੀਯੋਗ ਬਣਾਉਣਗੇ, ਦੁਬਾਰਾ ਉੱਥੇ ਫਸਲਾਂ ਹੋਣਗੀਆਂ। ਮੇਰਾ ਕਹਿਣ ਦਾ ਭਾਵ ਕਿ ਪੰਜਾਬ ਦੀ ਮਿੱਟੀ ਵੀ ਖਰਾਬ ਹੋ ਗਈ, ਪੰਜਾਬ ਦੀ ਫਸਲ ਵੀ ਤਬਾਹ ਹੋ ਗਈ, ਪੰਜਾਬ ਦੇ ਗਰੀਬ ਘਰਾਂ ਦੇ ਘਰ ਵੀ ਟੁੱਟ ਗਏ, ਬਹੁਤ ਸਾਰੇ ਲੋਕ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਏ, ਇਸ ਦੁਨੀਆ ਤੋਂ ਚਲੇ ਗਏ। ਠੀਕ ਆ, ਮੈਂ ਧੰਨਵਾਦ ਕਰਦਾ ਪ੍ਰਧਾਨ ਮੰਤਰੀ ਜੀ ਦਾ ਕਿ ਮਨੁੱਖਤਾ ਦੇ ਨਾਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਲਿਬਾਨੀ ਸਟੇਟ ਯਾਦ ਆਇਆ। ਕੁਝ ਘੰਟਿਆਂ ਬਾਅਦ ਉਹਨਾਂ ਨੇ ਟਵੀਟ ਕਰਕੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਔਰ ਮਦਦ ਵੀ ਜਿਹੜੀ ਆ 2 ਦਿਨਾਂ 'ਚ ਭੇਜ ਦਿੱਤੀ ਗਈ। 2 ਦਿਨਾਂ 'ਚ ਮਦਦ ਵੀ ਪਹੁੰਚੀ ਤੇ ਹਮਦਰਦੀ ਦਾ ਪ੍ਰਗਟਾਵਾ ਵੀ ਜਿਹੜਾ ਉਹ 1 ਘੰਟੇ ਬਾਅਦ ਕਰ ਦਿੱਤਾ ਗਿਆ। ਪਰ ਪੰਜਾਬ ਸੂਬਾ, ਜਿਸ ਸੂਬੇ ਨੇ ਅਥਾਹ ਕੁਰਬਾਨੀਆਂ ਦੇ ਕੇ, ਜਿਹਦੇ ਨੌਜਵਾਨਾਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਭਾਰਤ ਦੇਸ਼ ਨੂੰ ਆਜ਼ਾਦ ਕਰਵਾਇਆ, ਚਾਹੇ 1947 ਦੀ ਗੱਲ ਕਰੀਏ, ਚਾਹੇ 1962 ਦੀ ਗੱਲ ਕਰੀਏ, 1965 ਦੀ ਗੱਲ ਕਰੀਏ, 1971 ਦੀ ਗੱਲ ਕਰੀਏ, ਜਾਂ ਜੇ ਗੱਲ ਕਰੀਏ ਦੇਸ਼ ਦੇ ਡਿਫੈਂਸ ਸੈਕਟਰ ਦੀ, ਦੇਸ਼ ਦੇ ਡਿਫੈਂਸ ਸੈਕਟਰ ਦੇ ਅੰਦਰ ਜਦੋਂ ਤੁਸੀਂ ਉਹਨਾਂ ਦੇ ਸ਼ਹੀਦਾਂ ਦਾ ਚਾਰਟ ਦੇਖੋਗੇ, ਜਦੋਂ ਤੁਸੀਂ ਉਹਨਾਂ ਦੇ ਸ਼ਹੀਦਾਂ ਦੀ ਸੂਚੀ ਦੇਖੋਗੇ, ਤਾਂ ਉਹਦੇ ਅੰਦਰ ਵੀ ਪੰਜਾਬ ਦਾ ਨੰਬਰ ਪਹਿਲਾ ਆਉਂਦਾ ਕਿ ਪੰਜਾਬੀਆਂ ਨੇ ਆਪਣੀ ਜਾਨ ਦੀ ਕਦੇ ਪਰਵਾਹ ਨਹੀਂ ਕੀਤੀ, ਪਰ ਦੇਸ਼ ਦੇ ਨਾਲ ਹਿੱਕ ਠਾਣ ਕੇ ਖੜ ਗਏ, ਦੇਸ਼ ਦੇ ਨਾਲ ਹਿੱਕ ਠੋਕ ਕੇ ਖੜ ਗਏ। ਜਦੋਂ ਵੀ ਕਦੇ ਦੇਸ਼ ਦੇ ਉੱਤੇ ਵਿਪਤਾ ਆਈ, ਚਾਹੇ ਉਹ ਅੱਤਵਾਦ ਦਾ ਸਮੇਂ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਅੱਤਵਾਦ ਆਇਆ, ਪੰਜਾਬ ਦੇ ਲੋਕਾਂ ਨੇ ਬਿਲਕੁਲ ਦੇਸ਼ ਦਾ ਸਾਥ ਦਿੱਤਾ, ਹਜ਼ਾਰਾਂ ਹੀ ਕੀਮਤੀ ਜਾਨਾਂ ਚਲੀਆਂ ਗਈਆਂ, ਪਰ ਲੇਕਿਨ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਪੂਰੀ ਤਰ੍ਹਾਂ ਕਾਇਮ ਜਿਹੜਾ ਉਹ ਪੰਜਾਬੀਆਂ ਨੇ ਰੱਖਿਆ। ਬੜਾ ਅਫਸੋਸ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲਗਭਗ 30 ਦਿਨਾਂ ਬਾਅਦ, 28 ਦਿਨਾਂ ਬਾਅਦ, 28-30 ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੀ ਯਾਦ ਆਈ ਔਰ 30 ਦਿਨਾਂ ਬਾਅਦ ਜਿਹੜਾ 28 ਦਿਨਾਂ ਬਾਅਦ ਉਹਨਾਂ ਨੇ ਆ ਕੇ ਪੰਜਾਬ ਦੀਆਂ ਉਹਨਾਂ ਮਾਵਾਂ ਦੇ ਅੱਥਰੂ ਤਾਂ ਕੀ ਪੂੰਝਣੇ ਸੀ ਜਿਨ੍ਹਾਂ ਦੇ ਨੌਜਵਾਨ ਪੁੱਤ ਚਲੇ ਗਏ? ਉਹਨਾਂ ਭੈਣਾਂ ਦੀ ਬਾਂਹ ਤਾਂ ਕੀ ਫੜਨੀ ਸੀ ਜਿਨ੍ਹਾਂ ਦੇ ਭਰਾ ਚਲੇ ਗਏ? ਉਸ ਕਿਸਾਨ ਦੇ ਆਸਰਾ ਕੀ ਦੇਣਾ ਸੀ ਬਜ਼ੁਰਗ ਕਿਸਾਨ ਨੂੰ ਜਿਹਦੀ ਪੂਰੀ ਫਸਲ ਜਿਹੜੀ ਆ ਉਹ ਹੜ੍ਹ ਦੇ ਵਿੱਚ ਤਬਾਹ ਹੋ ਗਈ? ਉਸ ਮਜ਼ਦੂਰ ਨੂੰ, ਉਸ ਗਰੀਬ ਦੀ ਬਾਂਹ ਤਾਂ ਕੀ ਫੜਨੀ ਸੀ ਜਿਹਨੇ ਸਾਰੀ ਉਮਰ ਮਿਹਨਤ ਮਸ਼ੱਕਤ ਕਰਕੇ, ਸਾਰੀ ਉਮਰ ਜਿਹਨੇ ਆਪਦੀ ਹੱਡ ਭੰਨਵੀਂ ਮਿਹਨਤ ਕਰਕੇ ਦੋ ਕਮਰੇ ਦਾ ਮਕਾਨ ਬਣਾਇਆ ਸੀ, ਇੱਕ ਕਮਰੇ ਦਾ ਮਕਾਨ ਬਣਾਇਆ ਸੀ, ਜਿਹਦੇ ਅੰਦਰ ਰਸੋਈ ਵੀ ਨਹੀਂ ਸੀ, ਜਿਹਦੇ ਅੰਦਰ ਟਾਇਲਟ ਬਾਥਰੂਮ ਵੀ ਨਹੀਂ ਸੀਗਾ, ਜਿਹੜਾ ਉਹ ਵੀ ਘਰ ਢਹਿ ਗਿਆ, ਉਹਦੀ ਬਾਂਹ ਤਾਂ ਕੀ ਫੜਨੀ ਸੀ? ਆ ਕੇ ਇੱਕ ਤੁੱਛ ਜਿਹੀ ਜਿਹੜੀ ਆ ਅਮਾਉਂਟ 1600 ਕਰੋੜ ਰੁਪਇਆ ਦੇ ਕੇ ਪੰਜਾਬ ਦੀਆਂ ਉਹਨਾਂ ਮਾਵਾਂ ਦੇ ਅੱਥਰੂਆਂ ਨੂੰ ਪੂੰਝਣ ਦੀ ਬਜਾਏ ਉਹਨਾਂ 'ਚ ਨਮਕ ਛਿੜਕਣ ਦਾ ਕੰਮ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ। ਜੇ ਮੈਂ ਦੂਜੇ ਸ਼ਬਦਾਂ 'ਚ ਕਹਿ ਲਵਾਂ ਕਿ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ, ਔਰ ਜਿਨ੍ਹਾਂ ਮਾਵਾਂ ਦੇ ਪੁੱਤ ਮਾਰੇ ਗਏ ਉਹਨਾਂ ਦੇ ਹੰਝੂ ਨਹੀਂ ਪੂੰਝੇ ਗਏ, ਜਿਨ੍ਹਾਂ ਭੈਣਾਂ ਦੇ ਭਰਾ ਤੁਰ ਗਏ ਇਸ ਦੁਨੀਆ ਤੇ ਉਹਨਾਂ ਦੀ ਬਾਂਹ ਨਹੀਂ ਫੜੀ, ਜਿਨ੍ਹਾਂ ਪਤਨੀਆਂ ਦੇ ਪਤੀ ਇਸ ਦੁਨੀਆ ਤੋਂ ਮਾਰੇ ਗਏ ਉਹਨਾਂ ਦੇ ਨਾਲ ਨਹੀਂ ਖੜੇ, ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਚਲੇ ਗਏ ਇਸ ਦੁਨੀਆ ਤੋਂ ਉਹਨਾਂ ਬੱਚਿਆਂ ਦਾ ਸਹਾਰਾ ਨਹੀਂ ਬਣੇ, ਬਲਕਿ ਆਪਣੀਆਂ ਸਿਆਸੀ ਰੋਟੀਆਂ ਸੇਕ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ 30 ਦਿਨਾਂ ਬਾਅਦ ਜਿਹੜੀ ਆ ਮੈਂ ਸਮਝਦਾ ਇੱਕ ਟੂਰਿਜ਼ਮ ਕਰਕੇ, ਇੱਕ ਡਰਾਸਟਿਕ ਟੂਰਿਜ਼ਮ ਕਰਕੇ ਇੱਥੋਂ ਤੁਰਦੇ ਬਣੇ। ਸਾਰੇ ਮੀਡੀਆ ਨੇ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਦੀ ਚੁਣੀ ਹੋਈ ਸਰਕਾਰ, ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸ ਤਰ੍ਹਾਂ ਇਗਨੋਰ ਕੀਤਾ। ਜਦੋਂ ਉਹ ਪਬਲਿਕ ਦੇ ਨੁਮਾਇੰਦਿਆਂ ਨੂੰ ਮਿਲ ਰਹੇ ਸੀ ਤਾਂ ਉਹ ਆਪਣੇ ਜਿਹੜੇ ਉਹਨਾਂ ਦੇ ਨੌਜਵਾਨ, ਜਿਹੜੇ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ, ਜਿਹੜੇ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ, ਜਿਹੜੇ ਪਾਰਟੀ ਦੇ ਆਫਿਸ ਬੀਅਰਰ ਸੀਗੇ, ਭਾਰਤੀ ਜਨਤਾ ਪਾਰਟੀ ਦੇ ਲੋਕ ਸੀਗੇ, ਉਹਨਾਂ ਨੂੰ ਮਿਲਣ ਤਰਜੀਹ ਦਿੱਤੀ, ਜਦ ਦੂਜੇ ਪਾਸੇ ਇੱਕ ਚੁਣੀ ਹੋਈ ਸਰਕਾਰ ਦੇ ਨੁਮਾਇੰਦਿਆਂ ਤੋਂ ਟਾਲਾ ਵਟਿਆ। ਭਾਈ ਸਾਹਿਬ, ਜੇ ਤੁਸੀਂ ਇਹਨਾਂ ਨੂੰ ਮਿਲਣਾ ਸੀਗਾ ਤਾਂ ਆਪਦੀ ਕਾਰਜਕਾਰਨੀ ਕਮੇਟੀ ਦੀ ਮੀਟਿੰਗ ਦਿੱਲੀ ਬੁਲਾ ਲੈਂਦੇ, ਜਿਹਦੇ ਵਿੱਚ ਜਾਖੜ ਸਾਹਿਬ ਹੋਰ ਸਾਰੇ ਸਾਥੀ ਚਲੇ ਜਾਂਦੇ ਔਰ ਉੱਥੇ ਉਹਨਾਂ ਨੂੰ ਡਿਨਰ ਵੀ ਕਰਾਉਂਦੇ, ਉਹਨਾਂ ਨੂੰ ਚਾਹ ਵੀ ਪਿਲਾਉਂਦੇ, ਉਹਨਾਂ ਦੀ ਆਓ ਭਗਤ ਵੀ ਕਰਦੇ, ਉਹਨਾਂ ਨਾਲ ਗੱਪਸ਼ਪ ਮਾਰ ਲੈਂਦੇ। ਇੱਥੇ ਆ ਕੇ ਜੇ ਇਹਨਾਂ ਨੂੰ ਮਿਲਣਾ ਸੀ ਫਿਰ ਪੰਜਾਬ ਆਉਣ ਦਾ ਫਾਇਦਾ ਕੀ ਸੀਗਾ? ਉਹ ਸਾਡੀਆਂ ਮਾਵਾਂ ਦੀਆਂ ਬਾਹਾਂ ਦੇਖਦੀਆਂ ਰਹੀਆਂ ਕਿ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਅੱਜ, ਸਾਡੇ ਬੱਚੇ ਦਾ ਸ਼ਾਇਦ ਸਾਡੀ ਜਿਹੜੀ ਛੱਤ ਡਿੱਗੀ ਇਹ ਛੱਤ ਦੁਬਾਰਾ ਪੈ ਜੂਗੀ, ਸ਼ਾਇਦ ਜਿਹੜਾ ਸਾਡਾ ਰਸੋਈ ਟੁੱਟ ਗਈ ਸ਼ਾਇਦ ਉਹ ਦੁਬਾਰਾ ਬਣ ਜਾਊਗੀ, ਸ਼ਾਇਦ ਜਿਹੜੀ ਸਾਡੀ ਮੱਝ ਸੀ, ਜਿਹੜੀ ਸਾਡੀ ਗਾਂ ਸੀ, ਜਿਹੜੀਆਂ ਸਾਡੀਆਂ ਗਾਵਾਂ ਸੀ, ਜਿਹੜੀਆਂ ਮਰ ਗਈਆਂ, ਰੁੜ ਗਈਆਂ, ਖਤਮ ਹੋ ਗਈਆਂ, ਸ਼ਾਇਦ ਅਸੀਂ ਉਹਨਾਂ ਨੂੰ ਦੁਬਾਰਾ ਖਰੀਦ ਕੇ ਲਿਆ ਸਕੀਏ, ਦੁਬਾਰਾ ਉਹਨਾਂ ਨੂੰ ਪਰਚੇਜ ਕਰ ਸਕੀਏ, ਸ਼ਾਇਦ ਉਹਦੇ ਲਈ ਮਦਦ ਆਊਗੀ। ਪਰ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਬੁਰੀ ਤਰ੍ਹਾਂ ਜਿਹੜਾ ਉਹ ਨਿਰਾਸ਼ਤਾ ਸਾਡੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗਾਂ ਦੇ ਹਿੱਸੇ ਪਾਈ। ਔਰ ਚੁਣੇ ਹੋਏ ਨੁਮਾਇੰਦਿਆਂ ਨੂੰ, ਚੁਣੀ ਹੋਈ ਸਰਕਾਰ ਦੀ ਜੇ ਮੈਂ ਸਮਝਦਾ ਇੱਕ ਤਰ੍ਹਾਂ ਨਾਲ ਉਹਨਾਂ ਨੇ ਲੋਕਤੰਤਰ ਦੇ ਸਿਸਟਮ ਦੇ ਅੰਦਰ ਇੱਕ ਤਰ੍ਹਾਂ ਨਾਲ ਉਹਨਾਂ ਦੀ ਬੇਇੱਜ਼ਤੀ ਕਰਨ ਦਾ ਕੰਮ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ, ਬੇਰੁਖੀ ਦਾ ਪ੍ਰਗਟਾਵਾ ਕੀਤਾ, ਚੁਣੇ ਹੋਏ ਨੁਮਾਇੰਦਿਆਂ ਨੂੰ ਇਗਨੋਰ ਕਰਕੇ ਲੋਕਤੰਤਰ ਦੀ ਮਰਿਆਦਾ ਨੂੰ ਭਾਰੀ ਸੱਟ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਮਾਰੀ ਆ। ਔਰ ਇੱਥੇ ਹੀ ਬਸ ਨਹੀਂ, ਔਰ ਜਦੋਂ ਪ੍ਰੈਜੈਂਟੇਸ਼ਨ ਆਫੀਸਰ ਦੇ ਰਹੇ ਸੀਗੇ ਤਾਂ ਉਸ ਸਮੇਂ ਜਦੋਂ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡੀਆ ਜੀ, ਤੁਸੀਂ ਦੇਖ ਸਕਦੇ ਹੋ, ਤੁਸੀਂ ਸਾਰਿਆਂ ਨੇ ਦੇਖਿਆ ਵੀ, ਚਲਾਇਆ ਵੀ, ਹੱਥ ਜੋੜ ਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਰਹੇ ਸੀ ਕਿ 20,000 ਕਰੋੜ ਰੁਪਏ ਦੀ ਮਦਦ ਜਿਹੜੀ ਆ ਉਹ ਸਾਨੂੰ ਦੇ ਕੇ ਜਾਓ। At this stage interim relief ਵਜੋਂ 20,000 ਕਰੋੜ ਰੁਪਏ ਦੇ ਕੇ ਜਾਓ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ, क्या आपको हिंदी समझ नहीं आती? आपको समझ नहीं आता कि 1600 ਕਰੋੜ ਰੁਪਏ ਦੇ ਦਿਆ। ਇਹਦਾ ਮਤਲਬ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਮਾਂ ਬੋਲੀ ਪੰਜਾਬੀ ਦਾ ਅਪਮਾਨ ਕੀਤਾ, ਸਾਡੀ ਪੰਜਾਬ ਦੇ ਲੋਕਾਂ ਦਾ ਅਪਮਾਨ ਕੀਤਾ, ਪੰਜਾਬੀਅਤ ਦਾ ਅਪਮਾਨ ਕੀਤਾ। ਅਸੀਂ ਸਾਰੇ ਜਾਣਦੇ ਹਾਂ, ਸਾਰੇ ਰਿਸਪੈਕਟ ਕਰਦੇ ਹਾਂ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈਗੀ। ਅਸੀਂ ਸਾਰੇ ਜਿੰਨੇ ਵੀ ਇਸ ਹਾਲ 'ਚ ਬੈਠੇ ਹਾਂ, ਸਾਰਿਆਂ ਨੇ ਮੁੱਢਲੀ ਸਿੱਖਿਆ ਵੀ ਜਿਹੜੀ ਆ, ਜੇ ਮੈਂ ਗੱਲ ਕਰਾਂ ਪੰਜਵੀਂ ਤੋਂ ਬਾਅਦ, ਚੌਥੀ ਤੋਂ ਬਾਅਦ, ਛੇਵੀਂ ਤੋਂ ਬਾਅਦ, ਸਾਰਿਆਂ ਨੇ ਹਿੰਦੀ ਨੂੰ ਇੱਕ ਸਬਜੈਕਟ ਵਜੋਂ ਲਿਆ ਗਾ ਔਰ ਸਾਰੇ ਦੇਸ਼ ਦੀ ਨੈਸ਼ਨਲ ਭਾਸ਼ਾ ਦਾ ਜਿਹੜਾ ਸਨਮਾਨ ਕਰਦੇ ਨੇਗੇ। ਪਰ ਲੇਕਿਨ ਸਾਡੇ ਸੂਬੇ ਦੇ ਵਿੱਚ ਆ ਕੇ, ਸਾਡੇ ਸੂਬੇ ਦੇ ਵਿੱਚ ਆ ਕੇ ਔਰ ਸਾਡੀ ਮਾਂ ਬੋਲੀ ਨੂੰ, ਮਾਂ ਬੋਲੀ ਪ੍ਰਤੀ ਜਿਹੜਾ ਅਪਮਾਨਿਤ ਕਰਨਾ, ਉਹਨੂੰ ਉਹਦੇ ਪ੍ਰਤੀ ਬੇਰੁਖੀ ਦਿਖਾਉਣੀ, ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲ ਦੇ ਅੰਦਰ ਅੱਜ ਵੀ ਪੰਜਾਬੀਆਂ ਪ੍ਰਤੀ ਨਫ਼ਰਤ ਉਵੇਂ ਹੀ ਆ ਜਿਵੇਂ ਤਿੰਨ ਕਾਲੇ ਕਾਨੂੰਨਾਂ ਦੇ ਸਮੇਂ ਸੀ। ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਔਰ ਸਭ ਤੋਂ ਪਹਿਲਾਂ ਉਹਦਾ ਵਿਰੋਧ ਪੰਜਾਬ ਦੇ ਲੋਕਾਂ ਨੇ ਕੀਤਾ, ਪੰਜਾਬ ਦੀ ਜਰਖੀਲੀ ਧਰਤੀ ਨੇ ਕੀਤਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਗ੍ਰੀਨ ਰੈਵੋਲੂਸ਼ਨ ਦੇ ਰਾਹੀਂ ਸਭ ਤੋਂ ਵੱਧ ਦੇਸ਼ ਦੇ ਕੌਮੀ ਭੰਡਾਰ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ। ਹੁਣ ਤੱਕ ਜੇ ਮੈਂ ਗੱਲ ਕਰਾਂ, ਭਾਰਤ ਦੇ ਲੋਕਾਂ ਦਾ ਪੇਟ ਭਰਨ ਦੇ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਹਿੱਸਾ ਗਾ।
ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬੀਆਂ ਦੀ ਆ, ਪੰਜਾਬ ਦੇ ਲੋਕਾਂ ਦੀ ਆ। ਪਰ ਲੇਕਿਨ ਉਹ ਗੱਲ ਜਿਹੜੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ ਭੁੱਲੀ ਨਹੀਂ ਕਿ ਪੰਜਾਬੀਆਂ ਨੇ ਉਹਨਾਂ ਦੀ ਹਿੱਕ ਤੇ ਬੈਠ ਕੇ ਉਹਨਾਂ ਦਾ ਡਟ ਕੇ ਵਿਰੋਧ ਕਰਕੇ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਏ ਸੀ। ਇਸੇ ਗੱਲ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੇ ਆਮ ਵਰਗ ਨੂੰ ਜਿਹੜੀ ਆ ਉਹ ਦਿਲੋਂ ਨਫ਼ਰਤ ਕਰਦੀ ਆ। ਮੈਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਣੇ ਦਿਲ ਦਿਮਾਗ ਦੇ ਵਿੱਚੋਂ ਪੰਜਾਬੀਆਂ ਪ੍ਰਤੀ ਨਫ਼ਰਤ ਕੱਢਣ ਦੇ ਲਈ ਤੁਸੀਂ ਕਿਤੇ ਜਾ ਕੇ 10 ਦਿਨ ਦਾ ਚਿੰਤਨ ਮੰਥਨ ਕਰਿਓ, ਕਿਤੇ ਜਾ ਕੇ 10 ਦਿਨ ਕੋਈ ਸ਼ਾਂਤੀ 'ਚ ਬੈਠ ਕੇ ਆ ਜਾਓ, 10 ਦਿਨ ਕੋਈ ਪਸ਼ਚਾਤਾਪ ਕਰ ਲਓ। ਕਿਉਂਕਿ ਜਿਹੜਾ ਜਿਹੜਾ ਵੀ ਹੁਕਮਰਾਨ ਬਣਦਾ, ਚਾਹੇ ਅਸੀਂ ਆ ਜੇ ਪੰਜਾਬ ਦੀ ਗੱਲ ਕਰੀਏ ਜਾਂ ਨੈਸ਼ਨਲ ਲੈਵਲ ਤੇ ਬੀਜੇਪੀ ਆ, ਤੇ ਜੇ ਗਲਤੀ ਹੋ ਜਾਂਦੀ ਆ ਕੋਈ ਤਾਂ ਉਹਦੇ ਤੇ ਮਾਫੀ ਮੰਗ ਲਈ ਜਾਂਦੀ ਆ, ਉਹ ਕਾਨੂੰਨ ਵੀ ਵਾਪਸ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਕਾਨੂੰਨ ਲੋਕਾਂ ਦੀ ਵੈਲਫੇਅਰ ਲਈ ਬਣਦੇ ਨੇਗੇ, ਕਿਉਂਕਿ ਲੋਕ ਨੁਮਾਇੰਦੇ ਚੁਣਦੇ ਨੇਗੇ। ਜੇ ਚੁਣੇ ਹੋਏ ਨੁਮਾਇੰਦਿਆਂ ਤੋਂ ਗਲਤੀ ਹੋ ਗਈ ਤਾਂ ਉਹਨੂੰ ਵਾਪਸ ਵੀ ਲਿਆ ਜਾ ਸਕਦਾ ਗਾ। ਜੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਚੀਜ਼ ਵਾਪਸ ਲੈ ਲਈ, ਤਿੰਨ ਕਾਲੇ ਕਾਨੂੰਨ, ਪਰ ਲੇਕਿਨ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਉਹਦੀ ਜਿਹੜਾ ਗੁੱਸਾ, ਉਹਦੀ ਰੰਜਸ਼, ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲੋਂ ਔਰ ਦਿਮਾਗ ਦੇ ਅੰਦਰ ਠੋਕ ਠੋਕ ਕੇ ਭਰੀ ਹੋਈ ਆ। ਇਹੀ ਗੱਲ ਆ ਕਿ ਜਦੋਂ ਵੀ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦਾ ਰਵੱਈਆ ਜਿਹੜਾ ਉਹ ਨਫ਼ਰਤ ਭਰਿਆ ਹੁੰਦਾ ਗਾ। ਤੋ ਇਹ ਜਿਹੜੀ ਆ ਸਪਸ਼ਟ ਹੁੰਦਾ ਗਾ। ਸੋ ਮੇਰਾ ਕਹਿਣ ਦਾ ਭਾਵ, ਬਹੁਤ ਲੰਬੇ ਅਰਸੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦਾ ਰੁਖ ਕੀਤਾ, ਪਰ ਲੇਕਿਨ ਆਏ ਕਿ ਤੁੱਛ ਜਿਹੀ ਅਮਾਉਂਟ ਜਿਹੜੀ ਆ 1600 ਕਰੋੜ ਰੁਪਏ ਦੇ ਕੇ ਪੰਜਾਬ ਤੇ ਪੰਜਾਬੀਅਤ ਦਾ ਅਪਮਾਨ ਕੀਤਾ, ਪੰਜਾਬ ਦਾ ਉਹਨਾਂ ਲੋਕਾਂ ਦਾ ਅਪਮਾਨ ਕੀਤਾ। 4-5 ਦਹਾਕਿਆਂ ਬਾਅਦ ਪੰਜਾਬ ਨੂੰ ਬੁਰੀ ਤਰ੍ਹਾਂ ਹੜ੍ਹਾਂ ਨੇ ਪ੍ਰਭਾਵਿਤ ਕੀਤਾ। ਪੰਜਾਬ ਦੀ ਖੇਤੀਬਾੜੀ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ, ਪੰਜਾਬ ਦੇ ਅਰਥਚਾਰੇ ਨੂੰ ਬੁਰੀ ਤਰ੍ਹਾਂ ਤੋੜਿਆ, ਪੰਜਾਬ ਦੇ ਮਜ਼ਦੂਰਾਂ ਦੇ, ਪੰਜਾਬ ਦੇ ਗਰੀਬ ਲੋਕਾਂ ਦੇ ਘਰ ਬੁਰੀ ਤਰ੍ਹਾਂ ਤੋੜੇ ਗਏ। ਕਿਉਂਕਿ ਜੇ ਮੈਂ ਗੱਲ ਕਰਾਂ ਪਿਛਲੇ 10 ਅਗਸਤ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਭਾਰੀ ਬਾਰਿਸ਼, ਭਾਰੀ ਮੀਂਹ, ਕੁਦਰਤ ਦੀ ਕਰੋਪੀ ਜਿਹੜੀ ਆ ਉਹ ਬੁਰੀ ਤਰ੍ਹਾਂ ਆਈ ਔਰ ਸਾਡੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉਹਨਾਂ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਦਰਿਆ ਰਾਵੀ, ਸਤਲੁਜ, ਬਿਆਸ, ਛੋਟੀਆਂ ਨਦੀਆਂ, ਛੋਟੇ ਦਰਿਆ ਘੱਗਰ, ਇਹ ਸਾਰੇ ਜਿਹੜੇ ਨੇਗੇ ਆਪਦੇ ਡੇਂਜਰ ਲੈਵਲ ਨੂੰ ਕ੍ਰਾਸ ਕਰ ਗਏ, ਆਪਣੇ ਖਤਰੇ ਦੇ ਨਿਸ਼ਾਨ ਨੂੰ ਕ੍ਰਾਸ ਕਰ ਗਏ ਔਰ ਫਲੱਡ ਗੇਟ ਜਿਹੜੇ ਨੇਗੇ ਉਹ ਵੀ ਖੋਲ੍ਹਣੇ ਪਏ ਔਰ ਬਾਰਿਸ਼ ਜਿਹੜੀ ਸੀ ਉਹ ਲਗਾਤਾਰ ਜਾਰੀ ਰਹੀ। ਬਹੁਤ ਭਾਰੀ ਨੁਕਸਾਨ ਜਿਹੜਾ ਹਰ ਪੱਖੋਂ ਪੰਜਾਬ ਦਾ ਹੋਇਆ, ਕਿਉਂਕਿ ਪੰਜਾਬ ਇੱਕੋ ਸੂਬਾ ਗਾ ਜਿਹੜਾ ਖੇਤੀਬਾੜੀ ਤੇ ਨਿਰਭਰ ਆ, ਜਿਹਦੀ ਜੇ ਮੈਂ ਜੀਡੀਪੀ ਦੀ ਗੱਲ ਕਰਾਂ, ਸਟੇਟ ਜੀਡੀਪੀ ਦੀ ਗੱਲ ਕਰਾਂ, ਤਾਂ ਲਗਭਗ 25 ਤੋਂ 30% ਜਿਹੜਾ ਹਿੱਸਾ ਸਟੇਟ ਦੀ ਜੀਡੀਪੀ ਦੇ ਅੰਦਰ ਉਹ ਪੰਜਾਬ ਦੇ ਐਗਰੀਕਲਚਰ ਦੇ ਖੇਤਰ ਚੋਂ ਆਉਂਦਾ ਗਾ। ਖੇਤੀਬਾੜੀ ਦਾ ਢਾਂਚਾ ਬੁਰੀ ਤਰ੍ਹਾਂ ਉਖੇੜ ਦਿੱਤਾ ਗਿਆ। ਦਰਿਆਵਾਂ ਨੇ ਆਪਣਾ ਰੁੱਖ ਬਦਲ ਕੇ ਲੋਕਾਂ ਦੇ ਖੇਤ ਜਿਹੜੇ ਨੇਗੇ ਉਹ ਮਿਕਸ ਕਰਤੇ, ਪਤਾ ਨਹੀਂ ਲੱਗਦਾ ਕਿ ਮੇਰਾ ਕਿਹੜਾ ਉਹਦਾ ਕਿਹੜਾ। 4-4 ਫੁੱਟ, 5-5 ਫੁੱਟ ਜਿਹੜੀ ਆ ਮਿੱਟੀ, ਦਰਿਆਈ ਮਿੱਟੀ, ਰੇਤ, ਉਹ ਜਿਹੜਾ ਆ ਕੇ ਸਾਡੀ ਜਿਹੜੀ ਨਰੋਈ ਪਰਤ ਆ, ਜਿਹੜੀ ਪੰਜਾਬ ਦੀ ਜਰਖੇਜ਼ ਮਿੱਟੀ ਆ, ਉਹਦੇ ਉੱਤੇ ਜੰਮ ਗਿਆ। ਮੈਂ ਇਹਦੇ ਲਈ ਪਹਿਲਾਂ ਵੀ ਧੰਨਵਾਦ ਕੀਤਾ, ਅੱਜ ਦੁਬਾਰਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਜਿਸ ਦਾ ਖੇਤ ਉਸ ਦਾ ਰੇਤ ਦੇ ਤਹਿਤ ਜਿਹੜੀ ਆ ਨੀਤੀ ਪ੍ਰਵਾਨ ਕੀਤੀ। ਠੀਕ ਆ, ਉਹ ਸਾਰੇ ਕਿਸਾਨਾਂ ਨੂੰ ਅਸੀਂ ਰਾਈਟ ਦਿੱਤਾ। ਅੱਜ ਉਹ ਸਾਰੇ ਕਿਸਾਨ ਆਉਣ ਵਾਲੇ ਸਮੇਂ 'ਚ ਉਹ ਰੇਤ ਨੂੰ ਵੀ ਉੱਥੋਂ ਕੱਢ ਕੇ ਦੁਬਾਰਾ ਆਪਣੀ ਧਰਤੀ ਨੂੰ ਜਿਹੜਾ ਉਹ ਵਾਹੀਯੋਗ ਬਣਾਉਣਗੇ, ਦੁਬਾਰਾ ਉੱਥੇ ਫਸਲਾਂ ਹੋਣਗੀਆਂ। ਮੇਰਾ ਕਹਿਣ ਦਾ ਭਾਵ ਕਿ ਪੰਜਾਬ ਦੀ ਮਿੱਟੀ ਵੀ ਖਰਾਬ ਹੋ ਗਈ, ਪੰਜਾਬ ਦੀ ਫਸਲ ਵੀ ਤਬਾਹ ਹੋ ਗਈ, ਪੰਜਾਬ ਦੇ ਗਰੀਬ ਘਰਾਂ ਦੇ ਘਰ ਵੀ ਟੁੱਟ ਗਏ, ਬਹੁਤ ਸਾਰੇ ਲੋਕ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਏ, ਇਸ ਦੁਨੀਆ ਤੋਂ ਚਲੇ ਗਏ। ਠੀਕ ਆ, ਮੈਂ ਧੰਨਵਾਦ ਕਰਦਾ ਪ੍ਰਧਾਨ ਮੰਤਰੀ ਜੀ ਦਾ ਕਿ ਮਨੁੱਖਤਾ ਦੇ ਨਾਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਲਿਬਾਨੀ ਸਟੇਟ ਯਾਦ ਆਇਆ। ਕੁਝ ਘੰਟਿਆਂ ਬਾਅਦ ਉਹਨਾਂ ਨੇ ਟਵੀਟ ਕਰਕੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਔਰ ਮਦਦ ਵੀ ਜਿਹੜੀ ਆ 2 ਦਿਨਾਂ 'ਚ ਭੇਜ ਦਿੱਤੀ ਗਈ।
2 ਦਿਨਾਂ 'ਚ ਮਦਦ ਵੀ ਪਹੁੰਚੀ ਤੇ ਹਮਦਰਦੀ ਦਾ ਪ੍ਰਗਟਾਵਾ ਵੀ ਜਿਹੜਾ ਉਹ 1 ਘੰਟੇ ਬਾਅਦ ਕਰ ਦਿੱਤਾ ਗਿਆ। ਪਰ ਪੰਜਾਬ ਸੂਬਾ, ਜਿਸ ਸੂਬੇ ਨੇ ਅਥਾਹ ਕੁਰਬਾਨੀਆਂ ਦੇ ਕੇ, ਜਿਹਦੇ ਨੌਜਵਾਨਾਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਭਾਰਤ ਦੇਸ਼ ਨੂੰ ਆਜ਼ਾਦ ਕਰਵਾਇਆ, ਚਾਹੇ 1947 ਦੀ ਗੱਲ ਕਰੀਏ, ਚਾਹੇ 1962 ਦੀ ਗੱਲ ਕਰੀਏ, 1965 ਦੀ ਗੱਲ ਕਰੀਏ, 1971 ਦੀ ਗੱਲ ਕਰੀਏ, ਜਾਂ ਜੇ ਗੱਲ ਕਰੀਏ ਦੇਸ਼ ਦੇ ਡਿਫੈਂਸ ਸੈਕਟਰ ਦੀ, ਦੇਸ਼ ਦੇ ਡਿਫੈਂਸ ਸੈਕਟਰ ਦੇ ਅੰਦਰ ਜਦੋਂ ਤੁਸੀਂ ਉਹਨਾਂ ਦੇ ਸ਼ਹੀਦਾਂ ਦਾ ਚਾਰਟ ਦੇਖੋਗੇ, ਜਦੋਂ ਤੁਸੀਂ ਉਹਨਾਂ ਦੇ ਸ਼ਹੀਦਾਂ ਦੀ ਸੂਚੀ ਦੇਖੋਗੇ, ਤਾਂ ਉਹਦੇ ਅੰਦਰ ਵੀ ਪੰਜਾਬ ਦਾ ਨੰਬਰ ਪਹਿਲਾ ਆਉਂਦਾ ਕਿ ਪੰਜਾਬੀਆਂ ਨੇ ਆਪਣੀ ਜਾਨ ਦੀ ਕਦੇ ਪਰਵਾਹ ਨਹੀਂ ਕੀਤੀ, ਪਰ ਦੇਸ਼ ਦੇ ਨਾਲ ਹਿੱਕ ਠਾਣ ਕੇ ਖੜ ਗਏ, ਦੇਸ਼ ਦੇ ਨਾਲ ਹਿੱਕ ਠੋਕ ਕੇ ਖੜ ਗਏ। ਜਦੋਂ ਵੀ ਕਦੇ ਦੇਸ਼ ਦੇ ਉੱਤੇ ਵਿਪਤਾ ਆਈ, ਚਾਹੇ ਉਹ ਅੱਤਵਾਦ ਦਾ ਸਮੇਂ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਅੱਤਵਾਦ ਆਇਆ, ਪੰਜਾਬ ਦੇ ਲੋਕਾਂ ਨੇ ਬਿਲਕੁਲ ਦੇਸ਼ ਦਾ ਸਾਥ ਦਿੱਤਾ। ਹਜ਼ਾਰਾਂ ਹੀ ਕੀਮਤੀ ਜਾਨਾਂ ਚਲੀਆਂ ਗਈਆਂ, ਪਰ ਲੇਕਿਨ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਪੂਰੀ ਤਰ੍ਹਾਂ ਕਾਇਮ ਜਿਹੜਾ ਉਹ ਪੰਜਾਬੀਆਂ ਨੇ ਰੱਖਿਆ। ਬੜਾ ਅਫਸੋਸ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲਗਭਗ 30 ਦਿਨਾਂ ਬਾਅਦ, 28 ਦਿਨਾਂ ਬਾਅਦ, 28-30 ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੀ ਯਾਦ ਆਈ ਔਰ 30 ਦਿਨਾਂ ਬਾਅਦ ਜਿਹੜਾ 28 ਦਿਨਾਂ ਬਾਅਦ ਉਹਨਾਂ ਨੇ ਆ ਕੇ ਪੰਜਾਬ